ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਆ। ਸਵੇਰ ਦਾ ਟਾਈਮ ਹੈ, ਲਗਭਗ ਨੌ ਸਾਢੇ ਨੌ ਵਜੇ ਹੈ ਤੇ ਆਪਣੇ ਖੇਤ ਦੇ ਵਿੱਚ ਝੋਨੇ ਦੀ ਵੈਰਾਈਟੀ ਪੀ ਆਰ ਇੱਕ ਸੌ ਇਕੱਤੀ ਨੂੰ ਸਪਰੇਅ ਆ ਜਿਹੜੀ ਆਪਾਂ ਉਹ ਕਰਵਾ ਰਹੇ ਹਾਂ। ਪੀ ਆਰ ਇੱਕ ਸੌ ਇਕੱਤੀ ਵੈਰਾਈਟੀ, ਪਹਿਲਾਂ ਥੋੜ੍ਹੀ ਜਿਹੀ ਕਲੋਜ਼ ਲੁੱਕ ਹੈ ਜਿਹੜੀ ਤੁਹਾਨੂੰ ਦਾਣੇ ਦੀ ਦਿਖਾ ਦਿੰਦਾ ਆ ਕਿ ਕਿਹੋ ਜਿਹਾ ਇਹਦਾ ਦਾਣਾ ਆ। ਬਹੁਤ ਸਾਰੇ ਕਿਸਾਨਾਂ ਨੇ ਖੇਤਾਂ 'ਚ ਲਗਾਈ ਹੈ ਤੇ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਹੀ ਬਣ ਕੇ ਸਾਹਮਣੇ ਆਈ ਹੈ। ਤੇ ਜੇ ਗੱਲ ਕੀਤੀ ਜਾਵੇ ਕਿ ਹੁਣ ਇਹਨੂੰ ਸਪਰੇਅ ਕਾਹਦੀ ਆ ਹੋ ਰਹੀ, ਕਿਉਂਕਿ ਇਹਨੇ ਵੀਹ ਅਕਤੂਬਰ ਤੱਕ ਵੱਢੀ ਵੱਢਣ ਲਈ ਤਿਆਰ ਹੋ ਜਾਣਾ ਆ, ਪਰ ਫਿਰ ਵੀ ਆਪਾਂ ਇਹਨੂੰ ਸਪਰੇਅ ਕਰਵਾ ਰਹੇ ਹਾਂ ਜੋ ਇਹ ਹੈਗੀ ਹੈ ਇਸ ਟਾਈਮ 'ਤੇ ਹੌਪਰ ਦੀ, ਯਾਨੀ ਕਿ ਤੇਲੇ ਦੀ ਸਪਰੇਅ। ਸਪਰੇਅ ਤੇਲੇ ਦੀ ਇਸੇ ਕਰਕੇ ਹੈ ਕਿਉਂਕਿ ਇਸ ਸਟੇਜ 'ਤੇ ਹੋਰ ਕੋਈ ਜ਼ਿਆਦਾ ਅਟੈਕ ਆਉਣ ਦਾ ਖਤਰਾ ਘੱਟ ਰਹਿੰਦਾ ਆ ਅਤੇ ਜਿਹਦੇ ਕਰਕੇ ਹੌਪਰ ਦੇ ਨਾਲ ਜਿਹੜਾ ਆ ਫਸਲ ਥੋੜ੍ਹੀ ਖਰਾਬ ਹੋ ਜਾਂਦੀ ਆ। ਅਤੇ ਇਸੇ ਚੀਜ਼ ਨੂੰ ਦੇਖਦੇ ਹੋਏ ਜਿਹੜੀ ਸਪਰੇਅ ਆ, ਜੇ ਆਪਾਂ ਗੱਲ ਕਰੀਏ ਕਿ ਕਿਹੜੀ ਸਪਰੇਅ ਹੋ ਰਹੀ ਹੈ ਤਾਂ ਸਾਲਟ ਦਾ ਨਾਮ ਲੈ ਲਊਂਗਾ ਮੈਂ। ਜਿਹੜਾ ਸਾਲਟ ਆ ਪਾਈਮੈਟਰੋਜ਼ਿਨ ਸਾਲਟ, ਉਹ ਆਪਾਂ ਆਪਣੇ ਖੇਤ ਦੇ ਵਿੱਚ ਵਰਤ ਰਹੇ ਹਾਂ ਤੇਲੇ ਦੇ ਕੰਟਰੋਲ ਲਈ, ਹੌਪਰ ਦੇ ਕੰਟਰੋਲ ਲਈ। ਜੇ ਉੱਦਾਂ ਗੱਲ ਕਰੀਏ ਵੈਰਾਈਟੀ ਵਧੀਆ, ਇਸ ਤੋਂ ਪਹਿਲਾਂ ਇਹਨੂੰ ਇੱਕ ਨਸਾਰੇ ਤੋਂ ਪਹਿਲਾਂ ਜਿਹੜਾ ਫੰਗੀਸਾਈਡ ਸੀਗਾ ਉਹ ਵੀ ਕੀਤਾ ਸੀਗਾ ਅਤੇ ਸੁੰਡੀ ਦੀ ਵੀ ਕੀਤੀ ਸੀਗੀ, ਅਤੇ ਹੁਣ ਜਿਹੜੀ ਆ ਇਹ ਸਪਰੇਅ ਕਰ ਰਹੇ ਹਾਂ ਜਿਹਦੇ ਨਾਲ ਰਿਜ਼ਲਟ ਆ ਜਿਹੜਾ ਵਧੀਆ, ਹੋਰ ਵੀ ਵਧੀਆ ਮਿਲੂਗਾ। ਸੋ ਕੀ ਰਿਪੋਰਟਾਂ ਨੇ ਤੁਹਾਡੇ ਏਰੀਏ 'ਚ ਦੱਸ ਸਕਦੇ ਆ, ਕਿਹੜੀ ਕਿਹੜੀ ਸਪਰੇਅ ਕੀਤੀ ਹੈ, ਉਹਦਾ ਕੀ ਰਿਜ਼ਲਟ ਆ। ਉਸ ਤੋਂ ਇਲਾਵਾ ਗੱਲ ਕਰੀਏ ਕੋਈ ਹੋਰ ਐਡੀ ਖਾਸ ਬਿਮਾਰੀ ਨਹੀਂ ਹੈ।